Immigration Industry 'ਚ ਕੰਮ ਕਰਦੇ ਹੋ, ਪ੍ਰੈਸ਼ਰ ਬਹੁਤ ਹੁੰਦਾ ਹੈ, ਪੋਜ਼ਿਟਿਵ ਰਹਿਣ ਲਈ ਕੀ ਕਰਦੇ ਹੋ?
ਦਰਬਾਰ ਸਾਹਿਬ 'ਤੇ ਮੇਰੀ ਆਸਥਾ ਆ। ਜਦੋਂ ਵੀ ਕਿਤੇ ਨੈਗੇਟਿਵ ਜਾਂ ਸਟਰੈਸ ਦੇ ਵਿੱਚ ਜ਼ਿਆਦਾ ਹੁੰਦਾ ਨਾ, ਮੈਨੂੰ ਬਹੁਤ ਜ਼ਿਆਦਾ ਚਿੰਤਾ ਹੁੰਦੀ ਆ ਤੇ ਮੈਂ ਦਰਬਾਰ ਸਾਹਿਬ ਦਾ ਆਸਰਾ ਲੈਂਦਾ। ਜਾਂ ਕਹਿ ਸਕਦੇ ਆ, ਜਦੋਂ ਰਣਜੀਤ ਸਿੰਘ ਕੱਖ ਦਾ ਨਹੀਂ ਸੀ, ਉਦੋਂ ਸ਼੍ਰੀ ਦਰਬਾਰ ਸਾਹਿਬ ਦਾ ਪੱਲਾ ਫੜਿਆ। ਉਦੋਂ ਮੈਂ ਮਾਈਨਸ 'ਚ ਸੀ, ਜ਼ੀਰੋ ਨਹੀਂ ਸੀ, ਜ਼ੀਰੋ ਤੋਂ ਵੀ ਮਾਈਨਸ ਦੇ ਵਿੱਚ ਸੀ। ਅੱਜ ਮੇਰੇ ਕੋਲ ਜੋ ਵੀ ਹੈ ਉਹ ਸ਼੍ਰੀ ਦਰਬਾਰ ਸਾਹਿਬ ਦੀ ਕਿਰਪਾ ਹੈ, ਗੁਰੂ ਰਾਮਦਾਸ ਜੀ ਦੀ ਕਿਰਪਾ ਹੈ। ਗੁਰੂ ਰਾਮਦਾਸ ਜੀ ਨੇ ਮੈਨੂੰ ਇੱਥੇ ਤੱਕ ਲੈ ਕੇ ਆਏ ਆ।
ਰਣਜੀਤ ਸਿੰਘ ਦੇ ਲਈ ਯਾਰੀ ਦੀ ਡੈਫੀਨੇਸ਼ਨ ਕੀ ਹੈ?
ਯਾਰੀ ਦੇ ਮਾਇਨੇ ਮੇਰੇ ਲਈ ਸਾਰਾ ਕੁਛ ਹੀ ਹੈ। ਯਾਰੀ ਮੇਰੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਰੱਖਦੀ ਮੇਰੀ ਲਾਈਫ ਦੇ ਵਿੱਚ। ਜੇ ਗੱਲ ਕਰੀਏ ਆਪਾਂ ਬਾਕੀਆਂ ਦੀ ਯਾਰੀ ਦੋਸਤੀ ਦੀ, ਅੱਜ ਕੱਲ੍ਹ ਯਾਰੀ ਦੋਸਤੀ ਮਤਲਬ ਦੀ ਰਹਿ ਗਈ ਆ।
ਹੂੰ
ਲੋਕੀ ਯਾਰੀ ਦੋਸਤੀ 'ਚ ਵਪਾਰ ਕਰਨ ਲੱਗ ਪਏ ਆ।
ਹੂੰ
ਜਿੰਨਾ ਚਿਰ ਉਹਨਾਂ ਨੂੰ ਲੋੜ ਆ, ਉਹ ਤੁਹਾਡੇ ਯਾਰ ਦੋਸਤ ਆ। ਜਦੋਂ ਤੁਹਾਡੀਆਂ ਜੇਬਾਂ ਖਾਲੀ ਆ ਤੇ ਤੁਹਾਡੇ ਨਾਲ ਕੋਈ ਨਹੀਂ ਖੜਾ।
ਤੇ ਰਣਜੀਤ ਜੀ, ਕਦੀ ਗੁੱਸਾ ਨਹੀਂ ਆਉਂਦਾ ਕਿ ਜਿਨ੍ਹਾਂ ਨੇ ਨੌਕਰੀ ਛਡਾਤੀ, ਘਰੇ ਬੱਝੀ ਤਨਖਾਹ ਆਉਂਦੀ ਸੀ, ਉਹਨਾਂ ਨੇ ਨਾ ਗਾਂਹ ਜੋਗਾ ਛੱਡਿਆ ਤੇ ਨਾ ਪਛਾਂ ਜੋਗਾ?
ਦੇਖੋ ਜੀ, ਮੈਂ ਨਾ ਜਦੋਂ ਜੋਬ ਕਰਦਾ ਸੀ, ਜਿੰਨੇ ਕੁ ਮੈਨੂੰ ਲੋੜ ਸੀਗੀ ਨਾ, ਓਨੇ ਕੁ ਮੈਨੂੰ ਪੈਸੇ ਤਨਖਾਹ ਮਿਲੀ ਜਾਂਦੀ ਸੀ। ਬਟ ਹਾਂ, ਜਦੋਂ ਉਹਨਾਂ ਨੇ ਮੇਰਾ ਕੰਮ ਛਡਾਇਆ ਤੇ ਬਾਅਦ 'ਚ ਮੇਰਾ ਸਾਥ ਨਹੀਂ ਦਿੱਤਾ, ਉਸ ਟਾਈਮ ਦੇ ਉੱਤੇ ਮੈਂ ਹਰਟ ਤਾਂ ਹੋਇਆ, ਪਰ ਸਰ ਉਸ ਸੱਟ ਨੇ ਮੈਨੂੰ ਉਹ ਸਬਕ ਸਿਖਾਇਆ। ਮੇਰੀ ਸਫਲਤਾ ਦਾ ਜਿਹੜਾ ਰਾਹ, ਜਿਹੜਾ ਬੇਸ ਬਣਿਆ, ਉਸ ਸੱਟ ਦੇ ਨਾਲ ਹੀ ਬਣਿਆ।
ਰਣਜੀਤ ਸਿੰਘ ਨੂੰ ਸਭ ਤੋਂ ਪ੍ਰੀਸ਼ੀਅਸ ਗਿਫਟ ਕਿਹੜਾ ਲੱਗਦਾ ਜਿਹਦਾ ਕੋਈ ਮੁੱਲ ਨਹੀਂ?
ਇੱਕ ਨਾ ਮੇਰੇ ਕਲਾਇੰਟ ਦਾ ਵੀਜ਼ਾ ਲੱਗਾ, ਤੇ ਜਿਹੜਾ ਮੇਰਾ ਪੁਰਾਣਾ ਦਫ਼ਤਰ ਸੀ, ਛੋਟੇ ਜਿਹੇ ਦਫ਼ਤਰ ਤੋਂ ਜਿੱਥੋਂ ਮੈਂ ਸਟਾਰਟ ਕੀਤਾ ਸੀਗਾ, ਤੇ ਉਹ ਆਪਣੇ ਬਜ਼ੁਰਗ ਨੇ ਨਾ ਆਪਣੇ ਪੋਤੇ ਦਾ ਵੀਜ਼ਾ ਮੇਰੇ ਤੋਂ ਅਪਲਾਈ ਕੀਤਾ ਸੀ, ਉਹਨਾਂ ਦਾ ਨਾ ਵੀਜ਼ਾ ਆ ਗਿਆ ਸੀ। ਪੋਤੇ ਦੇ ਵੀਜ਼ੇ ਦੀ ਖੁਸ਼ੀ 'ਚ ਇੱਕ ਮੇਰੇ ਸਿਰ ਦਾ ਤਾਜ, ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਦਾਤ, ਮੈਨੂੰ ਦੋਨੇ ਹੱਥ ਇੱਦਾਂ ਕਰਕੇ ਨਾ ਨਾਭੀ ਰੰਗ ਦੀ ਪੱਗ ਮੈਨੂੰ ਤੋਹਫੇ ਦੇ ਰੂਪ ਵਿੱਚ ਦਿੱਤੀ।
ਹੂੰ
ਅੱਜ ਵੀ ਮੈਂ ਸਾਂਭ ਕੇ ਰੱਖੀ ਹੋਈ ਆ। ਉਹ ਇੱਕ ਇਮੋਸ਼ਨਲ ਟਾਈਮ ਸੀ ਮੇਰੇ ਲਈ ਤੇ ਉਹ ਗਿਫਟ ਅਮੁੱਲ ਆ, ਉਹ ਪੂਰੀ ਜ਼ਿੰਦਗੀ 'ਚ ਮੈਂ ਉਹ ਕਦੀ ਨਹੀਂ ਭੁੱਲ ਸਕਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ। ਔਰ ਅੱਜ ਸਾਡੇ ਨਾਲ ਖਾਸ ਤੌਰ ਤੇ ਹਾਜ਼ਰ ਨੇ ਵੀਜ਼ਾ ਹੈਲਪਲਾਈਨ ਤੋਂ ਰਣਜੀਤ ਸਿੰਘ ਜੀ। ਔਰ ਵੀਜ਼ਾ ਹੈਲਪਲਾਈਨ ਤੋਂ ਰਣਜੀਤ ਸਿੰਘ ਜੀ ਸਾਡੇ ਨਾਲ ਹਾਜ਼ਰ ਨੇ, ਹਜ਼ਾਰਾਂ ਬੱਚਿਆਂ ਨੂੰ ਵੱਖ-ਵੱਖ ਕੰਟਰੀਆਂ ਵਿੱਚ ਸਟੱਡੀ ਵੀਜ਼ਾ ਤੇ ਭੇਜ ਚੁੱਕੇ ਨੇ। ਸ਼ੁਰੂਆਤ ਕਿਵੇਂ ਕੀਤੀ ਇਸ ਇੰਡਸਟਰੀ ਦੇ ਵਿੱਚ ਆਉਣ ਦੀ, ਸੋਚਿਆ ਕਿਵੇਂ, ਕਿਹੜੀ ਕਿਹੜੀ ਮੁਸ਼ਕਲਾਂ ਨੂੰ ਫੇਸ ਕਰਨਾ ਪਿਆ ਇਸ ਇੰਡਸਟਰੀ ਵਿੱਚ ਆਉਣ ਲਈ ਔਰ ਇਸ ਇੰਡਸਟਰੀ 'ਚ ਆ ਕੇ ਕਿਸ ਤਰ੍ਹਾਂ ਦੀ ਮੁਸ਼ਕਲਾਂ ਫੇਸ ਕਰਨੀਆਂ ਪਈਆਂ, ਉਸ ਬਾਬਤ ਚਰਚਾ ਕਰਾਂਗੇ ਰਣਜੀਤ ਸਿੰਘ ਹੋਣਾਂ ਨਾਲ। ਰਣਜੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਧੰਨਵਾਦ ਜੀ।
ਜੀ ਰਣਜੀਤ ਜੀ, ਵੀਜ਼ਾ ਹੈਲਪਲਾਈਨ ਇੱਕ ਕੰਪਨੀ, ਉਹ ਨਾਮ ਜਿਹੜਾ ਹਰ ਇੱਕ ਦੀ ਜ਼ੁਬਾਨ ਤੇ ਹੈ ਜਿਹੜਾ ਵਿਦੇਸ਼ ਜਾਣਾ ਚਾਹੁੰਦਾ। ਇਸ ਪਾਸੇ ਪੈਰ ਕਿਵੇਂ ਰੱਖਿਆ, ਆਏ ਕਿਵੇਂ ਇਸ ਪਾਸੇ?
ਦੇਖੋ ਮਨੀਸ਼ ਜੀ, ਹਰੇਕ ਬੰਦਾ ਆਪਣੇ ਕਰੀਅਰ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਤੋਂ ਇੰਸਪਾਇਰ ਹੁੰਦਾ ਆ, ਕੁਛ ਨਾ ਕੁਛ ਕਰਨਾ ਚਾਹੁੰਦਾ ਆ, ਕੋਈ ਨਾ ਕੋਈ ਉਹਦਾ ਮਾਰਗਦਰਸ਼ਕ ਹੁੰਦਾ ਆ, ਜਾਂ ਆਪਾਂ ਕਹਿ ਸਕਦੇ ਹਾਂ ਜਾਂ ਕੋਈ ਨਾ ਕੋਈ ਉਹਨੂੰ ਸੱਟ ਵੱਜੀ ਹੋਵੇ ਤੇ ਉਹ ਬੰਦਾ ਉਸ ਟਰੈਕ ਦੇ ਉੱਤੇ ਚਲਾ ਜਾਂਦਾ ਆ। ਸੋ ਮੇਰੇ ਨਾਲ ਕੀ ਹੋਇਆ ਕਿ ਮੈਂ ਖੁਦ ਆਪ ਬਾਹਰ ਜਾਣਾ ਚਾਹੁੰਦਾ ਸੀ, ਮੇਰਾ ਆਸਟ੍ਰੇਲੀਆ ਜਾਣ ਦਾ ਸੁਪਨਾ ਸੀਗਾ। ਸੋ ਆਪਾਂ ਗੱਲ ਕਰਦੇ ਹਾਂ 2009-10 ਦੇ ਪੀਰੀਅਡ ਦੀ, ਜਦੋਂ ਮੈਂ ਖੁਦ ਆਪ ਆਇਲਸ ਕੀਤੀ, ਉਹ ਵੀ ਘਰਦਿਆਂ ਤੋਂ ਚੋਰੀ ਆਇਲਸ ਕੀਤੀ ਸੀਗੀ।
ਹੂੰ
ਤੇ ਈਵਨ ਜਦੋਂ ਮੈਂ ਘਰਦਿਆਂ ਕੋਲ ਆਇਲਸ ਦਾ ਰਿਜ਼ਲਟ ਲੈ ਕੇ ਗਿਆ, ਜਿੰਨੇ ਬੈਂਡ ਦੀ ਰਿਕੁਆਇਰਮੈਂਟ ਸੀ, 6 ਬੈਂਡ ਉਦੋਂ ਰਿਕੁਆਇਰਮੈਂਟ ਸੀਗੀ, ਤੇ ਆਪਾਂ ਪੂਰੇ ਕਰਕੇ ਆਪਣੇ ਘਰਦਿਆਂ ਦੇ ਕੋਲ ਆਪਾਂ ਚਲੇ ਗਏ। ਪਰ ਜਦੋਂ ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਸਰਵਿਸ ਕਰਦੇ ਸੀ, ਤੇ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਆਸਟ੍ਰੇਲੀਆ ਜਾਣਾ ਚਾਹੁੰਦਾ ਹਾਂ ਤੇ ਮੇਰੇ ਆਇਲਸ ਦੇ ਵਿੱਚ ਇੰਨੇ ਬੈਂਡ ਆ ਗਏ ਆ, ਪਰ ਉਹਨਾਂ ਦਾ ਸੁਪਨਾ ਸੀ ਕਿ ਮੈਂ ਇੱਥੇ ਹੀ ਰਹਿ ਕੇ ਜੋਬ ਕਰਾਂ ਜਾਂ ਕੋਈ ਆਪਣਾ ਵਪਾਰ ਕਰਾਂ। ਸੋ ਉਹਨਾਂ ਨੇ ਉਦੋਂ ਹੀ ਮੇਰੀ ਗੱਲ ਨੂੰ ਡਿਨਾਈ ਕਰ ਦਿੱਤਾ। ਗੱਲ ਡਿਨਾਈ ਕਰਨ ਤੋਂ ਬਾਅਦ ਵਿੱਚ ਫਿਰ ਮੈਂ ਉਹੀ ਹੀ ਜਿੱਦਾਂ ਬਾਕੀ ਸਾਰੇ ਜੋਬ ਸਰਚ ਕਰਦੇ ਆ, ਮੈਂ ਵੀ ਉਹ ਅਖਬਾਰ ਫੜ ਲੈਂਦਾ ਸੀ, ਕਲਾਸੀਫਾਈਡ ਦੇ ਉੱਤੇ ਦੇਖਦਾ ਸੀਗਾ ਕਿ ਕਿੱਥੇ ਲੋੜ ਆ, ਕਿਹੜੀ ਵੈਕੈਂਸੀ ਦੇ ਵਿੱਚ ਕਿੰਨੇ ਪਰਸਨ ਚਾਹੀਦੇ ਆ। ਇੱਦਾਂ ਹੀ ਇੰਟਰਵਿਊ ਦਿੱਤੀ। ਇੰਟਰਵਿਊ ਦੇਣ ਤੋਂ ਬਾਅਦ ਵਿੱਚ ਮੈਂ immigration ਲਾਈਨ ਦੇ ਵਿੱਚ ਆਪਣਾ ਤਜਰਬਾ ਸ਼ੁਰੂ ਕੀਤਾ, ਜੋਬ ਸਟਾਰਟ ਕਰਤੀ। ਫਿਰ ਮੈਂ 3-4 ਸਾਲ ਉੱਥੇ ਜੋਬ ਕੀਤੀ। ਜੋਬ ਕਰਨ ਤੋਂ ਬਾਅਦ ਵਿੱਚ ਮੈਨੂੰ ਪੂਰਾ ਹੀ ਦੂਰਅੰਦੇਸ਼ੀ ਹੋ ਗਈ ਕਿ ਇਸ ਲਾਈਨ ਦੇ ਵਿੱਚ ਆਪਾਂ ਕਿਸ ਤਰੀਕੇ ਦੇ ਨਾਲ ਅੱਗੇ ਕੰਮ ਕਰ ਸਕਦੇ ਹਾਂ। ਲੋਕਾਂ ਦੀਆਂ ਭਾਵਨਾਵਾਂ ਪਤਾ ਲੱਗੀਆਂ। ਫਿਰ ਇੱਕ ਆਪਾਂ ਲਗਜ਼ਰੀ ਲਾਈਫ ਇੱਕ ਕਹਿ ਸਕਦੇ ਹਾਂ, ਉਹ ਵੀ ਆਪਾਂ ਸੋਚੀ ਕਿ ਹਾਂ, ਇਹਦੇ ਵਿੱਚ ਆਪਾਂ ਜਾ ਕੇ ਇੱਕ ਲਗਜ਼ਰੀ ਲਾਈਫ ਵੀ ਜੀ ਸਕਦੇ ਹਾਂ। ਸੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫਰੀਲੈਂਸਰ ਕੰਮ ਕਰਨ ਤੋਂ ਬਾਅਦ ਇੱਕ ਛੋਟਾ ਜਿਹਾ ਆਪਣਾ ਮੈਂ ਦਫ਼ਤਰ ਖੋਲ੍ਹਿਆ immigration ਦਾ, ਵੀਜ਼ਾ ਹੈਲਪਲਾਈਨ ਦੇ ਨਾਮ ਤੋਂ।
ਜੀ, ਔਰ ਯਾਰਾਂ ਦੋਸਤਾਂ ਦੀ ਸਪੋਰਟ ਕਿਵੇਂ ਦੀ ਰਹੀ?
ਯਾਰਾਂ ਦੋਸਤਾਂ ਦੀ ਸਪੋਰਟ ਇਵੇਂ ਰਹੀ, ਜਿਵੇਂ ਆਪਾਂ ਕਹਿ ਸਕਦੇ ਹਾਂ, ਜਦੋਂ ਜੋਬ ਕਰਦੇ ਸੀਗੇ ਤੇ ਮੇਰੇ ਯਾਰ ਦੋਸਤ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੂੰ ਕਿਸੇ ਨੂੰ ਪੈਸਾ ਕਮਾ ਕੇ ਦੇ ਰਿਹਾ, ਕਿਸੇ ਦੇ ਕੋਲ ਜੋਬ ਕਰ ਰਿਹਾ ਆ, ਤੂੰ ਆਪਣਾ ਹੀ ਬਿਜ਼ਨਸ ਕਿਉਂ ਨਹੀਂ ਕਰ ਲੈਂਦਾ?
ਹੂੰ
ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਜਦੋਂ ਬੈਠਣਾ ਇਹੀ ਗੱਲ ਹੋਣੀ। ਫਿਰ ਕਹਿ ਸਕਦੇ ਕਿ ਉਹਨਾਂ ਦੇ ਪੰਪ ਦੇ ਨਾਲ ਜਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਸਲਾਹ ਦੇ ਨਾਲ ਫਿਰ ਮੈਨੂੰ ਆਪਣਾ ਜਿਹੜਾ ਕੰਮ ਉਹ immigration ਦਾ ਆਪਣਾ ਆਪ ਖੋਲ੍ਹਣਾ ਪਿਆ।
ਹੂੰ
ਆਪਣਾ ਆਪ immigration ਦਾ ਦਫ਼ਤਰ ਖੋਲ੍ਹਿਆ ਜਦੋਂ ਵੀਜ਼ਾ ਹੈਲਪਲਾਈਨ ਦਾ, ਫਿਰ ਪਤਾ ਲੱਗਾ ਕਿ ਯੂਨੀਵਰਸਿਟੀ ਦੇ ਨਾਲ ਟਾਈ ਅਪਸ ਕਰਨੇ ਪੈਂਦੇ ਆ, ਕਾਲਜਸ ਦੇ ਨਾਲ ਗੱਲ ਕਰਨੀ ਪੈਂਦੀ ਆ, ਇਹਦੇ ਵਿੱਚ ਹੋਰ ਪ੍ਰੋਸੈਸ ਵੀ ਆ, ਸਟਾਰਟਿੰਗ ਕਾਉਂਸਲਿੰਗ ਤੋਂ ਲੈ ਕੇ ਫਾਈਲਿੰਗ ਤੱਕ, ਵੀਜ਼ਾ ਲਵਾਉਣ ਤੱਕ ਸਾਰਾ ਪ੍ਰੋਸੈਸ ਕਰਨਾ ਪੈਂਦਾ।
ਹੂੰ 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 ਤੇ ਫਿਰ ਯਾਰਾਂ ਦੋਸਤਾਂ ਦਾ ਸਾਥ ਦਿੱਤਾ?
ਪਰ ਯਾਰਾਂ ਦੋਸਤਾਂ ਦੀ ਗੱਲ ਕਰੀਏ, ਉਸ ਤੋਂ ਬਾਅਦ ਵਿੱਚ ਜਦੋਂ ਐਡਮਿਸ਼ਨ ਦੀ ਗੱਲ ਆਉਂਦੀ ਸੀ ਜਾਂ ਮੈਂ ਉਹਨਾਂ ਨੂੰ ਕੁਝ ਪੁੱਛਣ ਦੀ ਗੱਲ ਕਰਦਾ ਸੀ, ਉਦੋਂ ਸਾਰੇ ਪੈਰ ਚੱਕ ਗਏ ਸੀਗੇ, ਸਾਰਿਆਂ ਨੇ ਪੈਰ ਪਿੱਛੇ ਕਰ ਲਿਆ।
ਹੂੰ ਹੂੰ
ਫਿਰ ਬਟ ਇਹ ਆ ਕਿ ਉਸ ਟਾਈਮ ਦੇ ਉੱਤੇ 3 ਸਾਲ ਦਾ ਜਿਹੜਾ ਮੇਰਾ ਜਾਂ 4 ਸਾਲ ਦਾ ਤਜਰਬਾ ਸੀਗਾ ਜੋਬ ਜਦੋਂ ਮੈਂ ਕੀਤੀ, ਉਹੀ ਤਜਰਬਾ ਮੇਰੇ ਕੰਮ ਆਇਆ। ਫਿਰ ਰਣਜੀਤ ਸਿੰਘ ਨੇ ਸੋਚਿਆ ਕਿ ਹੁਣ ਤੈਨੂੰ ਕਿਸੇ ਦੀ ਹੈਲਪ ਨਹੀਂ ਮਿਲਣੀ, ਹੁਣ ਤੈਨੂੰ ਤੇਰਾ ਤਜਰਬਾ ਹੀ ਕੰਮ ਆਉਣਾ ਆ।
ਹੂੰ ਹੂੰ
ਫਿਰ ਆਪਣੇ ਦਮ ਦੇ ਉੱਤੇ, ਆਪਣੇ ਤਜਰਬੇ ਦੇ ਦਮ ਦੇ ਉੱਤੇ, ਫਿਰ ਉਸ ਇੰਸਪੀਰੇਸ਼ਨ ਨੂੰ, ਆਪਣੇ ਸੁਪਨਿਆਂ ਨੂੰ ਲੈ ਕੇ ਮੈਂ ਉਸ ਦਫ਼ਤਰ ਨੂੰ ਚਲਾਉਣਾ ਸ਼ੁਰੂ ਕੀਤਾ ਅਤੇ ਕਿਸਮਤ ਨੇ ਇੰਨਾ ਸਾਥ ਦਿੱਤਾ, ਇੰਨੇ ਸਟਾਰ ਚਮਕੇ, ਗੁਰੂ ਰਾਮਦਾਸ ਜੀ ਦੀ ਇੰਨੀ ਕਿਰਪਾ ਹੋਈ ਕਿ ਉਹ ਛੋਟੇ ਜਿਹੇ ਦਫ਼ਤਰ ਦੇ ਵਿੱਚ ਮੇਰੇ ਤੋਂ ਮੈਨੇਜ ਹੋਣਾ ਕਰਨਾ ਮੇਰੇ ਲਈ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ।
ਹੂੰ ਤੇ ਰਣਜੀਤ ਜੀ, ਕਦੀ ਗੁੱਸਾ ਨਹੀਂ ਆਉਂਦਾ ਕਿ ਜਿਨ੍ਹਾਂ ਨੇ ਨੌਕਰੀ ਛਡਾਤੀ, ਘਰੇ ਬੱਝੀ ਤਨਖਾਹ ਆਉਂਦੀ ਸੀ, ਉਹਨਾਂ ਨੇ ਨਾ ਗਾਂਹ ਜੋਗਾ ਛੱਡਿਆ ਤੇ ਨਾ ਪਛਾਂ ਜੋਗਾ?
ਦੇਖੋ ਜੀ, ਮੈਂ ਨਾ ਜਦੋਂ ਜੋਬ ਕਰਦਾ ਸੀ, ਜਿੰਨੇ ਕੁ ਮੈਨੂੰ ਲੋੜ ਸੀਗੀ ਨਾ, ਓਨੇ ਕੁ ਮੈਨੂੰ ਪੈਸੇ ਤਨਖਾਹ ਮਿਲੀ ਜਾਂਦੀ ਸੀ।
ਹੂੰ
ਬਟ ਹਾਂ, ਜਦੋਂ ਉਹਨਾਂ ਨੇ ਮੇਰਾ ਕੰਮ ਛਡਾਇਆ ਅਤੇ ਬਾਅਦ 'ਚ ਮੇਰਾ ਸਾਥ ਨਹੀਂ ਦਿੱਤਾ, ਉਸ ਟਾਈਮ ਦੇ ਉੱਤੇ ਮੈਂ ਹਰਟ ਤਾਂ ਹੋਇਆ, ਪਰ ਸਰ ਉਸ ਸੱਟ ਨੇ ਮੈਨੂੰ ਉਹ ਸਬਕ ਸਿਖਾਇਆ, ਮੇਰੀ ਸਫਲਤਾ ਦਾ ਜਿਹੜਾ ਰਾਹ, ਜਿਹੜਾ ਬੇਸ ਬਣਿਆ, ਉਸ ਸੱਟ ਦੇ ਨਾਲ ਹੀ ਬਣਿਆ।
ਹੂੰ ਹੂੰ ਹੂੰ
ਮੈਂ ਤਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਕਿ ਉਹਨਾਂ ਨੇ ਉਸ ਟਾਈਮ 'ਤੇ ਜੇ ਮੈਨੂੰ ਸੱਟ ਨਾ ਮਾਰੀ ਹੁੰਦੀ, ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਉਸ ਟਾਈਮ 'ਤੇ ਧੋਖਾ ਨਾ ਦਿੱਤਾ ਹੁੰਦਾ, ਤੇ ਅੱਜ ਮੈਂ ਇਸ ਮੁਕਾਮ 'ਤੇ ਨਹੀਂ ਪਹੁੰਚਣਾ ਸੀ।
ਅੱਛਾ, ਯਾਰਾਂ ਦੋਸਤਾਂ ਨੇ ਧੋਖਾ ਦੇ ਦਿੱਤਾ। ਰਣਜੀਤ ਸਿੰਘ ਦੇ ਲਈ ਯਾਰੀ ਦੀ ਡੈਫੀਨੇਸ਼ਨ ਕੀ ਹੈ?
ਯਾਰੀ ਦੀ ਡੈਫੀਨੇਸ਼ਨ ਜੇ ਮੇਰੇ ਲਈ ਪੁੱਛੋ ਤਾਂ ਯਾਰੀ ਦੇ ਮਾਇਨੇ ਮੇਰੇ ਲਈ ਸਾਰਾ ਕੁਛ ਹੀ ਨੇ। ਯਾਰੀ ਮੇਰੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਰੱਖਦੀ ਮੇਰੀ ਲਾਈਫ ਦੇ ਵਿੱਚ। ਜੇ ਗੱਲ ਕਰੀਏ ਆਪਾਂ ਬਾਕੀਆਂ ਦੀ ਯਾਰੀ ਦੋਸਤੀ ਦੀ, ਅੱਜ ਕੱਲ੍ਹ ਯਾਰੀ ਦੋਸਤੀ ਮਤਲਬ ਦੀ ਰਹਿ ਗਈ ਆ।
ਹੂੰ
ਲੋਕੀ ਯਾਰੀ ਦੋਸਤੀ 'ਚ ਵਪਾਰ ਕਰਨ ਲੱਗ ਪਏ ਆ।
ਹੂੰ
ਜਿਹੜੇ ਲੋਕੀ ਇੱਕ ਦੂਜੇ ਨੂੰ ਵਪਾਰ ਦੇ ਵਿੱਚ ਧੋਖਾ ਦੇ ਕੇ ਜਾਂ ਉਹਨਾਂ ਦਾ ਫਾਇਦਾ ਚੱਕ ਕੇ ਜਿੰਨਾ ਚਿਰ ਉਹਨਾਂ ਨੂੰ ਲੋੜ ਆ, ਉਹ ਤੁਹਾਡੇ ਯਾਰ ਦੋਸਤ ਆ।
ਹੂੰ
ਜਦੋਂ ਤੁਹਾਡੀਆਂ ਜੇਬਾਂ ਖਾਲੀ ਆ ਤੇ ਤੁਹਾਡੇ ਨਾਲ ਕੋਈ ਨਹੀਂ ਖੜਾ।
ਹੂੰ
ਮੈਂ ਇਹ ਅਜਮਾਈ ਹੋਈ ਚੀਜ਼ ਆ।
ਹੂੰ
ਬਟ ਮੇਰੇ ਲਈ ਯਾਰੀ ਦੋਸਤੀ ਦੀ ਮਹੱਤਤਾ, ਮੈਂ ਤਾਂ ਉਹਨਾਂ ਦੇ ਨਾਲ ਅੱਜ ਵੀ ਖੜਾ ਜਿਨ੍ਹਾਂ ਨੇ ਮੈਨੂੰ ਸੱਟ ਮਾਰੀ ਸੀ।
ਹੂੰ
ਉਹ ਮੇਰੀ ਇਹ ਵੀਡੀਓ ਦੇਖਦੇ ਪਏ ਆ, ਸੁਣਦੇ ਪਏ ਆ ਮੈਨੂੰ।
ਹੂੰ
ਉਹ ਅੱਜ ਵੀ ਇਹ ਕਹਿ ਸਕਦੇ ਆ ਕਿ ਰਣਜੀਤ ਸਿੰਘ ਅੱਜ ਵੀ ਉਹੀ ਆ ਜੋ ਪਹਿਲਾਂ ਸੀ।
ਹੂੰ।
10 ਸਾਲ ਪਹਿਲਾਂ ਮੇਰੇ ਜਿਹੜੇ ਯਾਰ ਸੀ ਨਾ, ਅੱਜ ਵੀ ਮੇਰੇ ਯਾਰ ਉਹੀ ਆ।
ਅੱਛਾ, ਬੰਦੇ ਇੱਕ ਚੰਗੇ ਬੰਦੇ ਦੀ ਪਰਖ ਕਿਵੇਂ ਕਰੀਏ, ਚੰਗੇ ਦੋਸਤ ਦੀ ਪਰਖ ਕਿਵੇਂ ਕਰ ਸਕਦੇ?
ਚੰਗੇ ਬੰਦੇ ਦੀ ਪਰਖ ਆਪਾਂ ਕਹਿ ਸਕਦੇ ਹਾਂ, ਜਿਵੇਂ ਅਸਲੀ ਬੰਦੇ ਦੀ ਗੱਲ ਕਰੀਏ ਤੇ ਜਾਂ ਨਸਲੀ ਘੋੜੇ ਦੀ ਆਪਾਂ ਗੱਲ ਕਰਦੇ ਹਾਂ, ਤੇ ਇਹਨਾਂ ਦੇ ਵਿੱਚ ਪਰਖਣਾ ਬਹੁਤ ਜ਼ਰੂਰੀ ਹੈ। ਪਰਖ ਆਪਾਂ ਕਿਵੇਂ ਕਰ ਸਕਦੇ ਹਾਂ?
ਹੂੰ
ਤੁਹਾਡੀ ਜੇਬ ਖਾਲੀ ਆ, ਤੁਸੀਂ ਆਪਣੇ ਯਾਰ ਨੂੰ ਪਰਖ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ।
ਹੂੰ
ਸੈਕੰਡਲੀ ਤੁਸੀਂ ਦੇਖ ਲਓ ਕਿ ਜਿਹਨੂੰ ਤੁਸੀਂ ਮਿੱਤਰ ਬਣਾਉਣ ਲੱਗੇ ਆ, ਕਿ ਉਹਦੇ ਨਾਲ ਪਹਿਲਾਂ ਮਿੱਤਰ ਕਿਹੜੇ ਆ, ਉਹ ਕਿੰਨੇ ਚਿਰ ਤੋਂ ਆ ਉਹਦੇ ਨਾਲ।
ਹੂੰ ਹੂੰ
ਕਈਆਂ ਨੂੰ ਆਦਤ ਹੁੰਦੀ ਹੈ ਨਵੇਂ ਮਿੱਤਰ ਬਣਾਉਣੇ, ਉਹਨਾਂ ਦਾ ਭੇਤ ਪਾਉਣਾ ਤੇ ਉਹਨਾਂ ਨੂੰ ਛੱਡ ਦੇਣਾ।
ਹੂੰ।
ਜੇ ਤੁਸੀਂ ਕਿਸੇ ਤੇ ਮਿੱਤਰ ਬਣਨਾ ਚਾਹੁੰਦੇ ਜਾਂ ਬਣਾਉਣਾ ਚਾਹੁੰਦੇ, ਪਹਿਲਾਂ ਇਹ ਦੇਖ ਲਓ ਉਹਦੇ ਨਾਲ ਜਿਹੜਾ ਕੋਈ ਮਿੱਤਰ ਖੜਾ ਉਹ ਕਿੰਨਾ ਪੁਰਾਣਾ ਆ।
ਅੱਛਾ ਰਣਜੀਤ ਜੀ, ਇੱਕ ਚੀਜ਼ ਦੱਸੋ, immigration Industry 'ਚ ਕਹਿੰਦੇ ਪੈਸਾ ਬਹੁਤ ਆ। ਤੁਸੀਂ ਛੋਟੇ ਦਫ਼ਤਰ ਤੋਂ ਸ਼ੁਰੂਆਤ ਕੀਤੀ, ਅੱਜ ਪ੍ਰਮਾਤਮਾ ਦੀ ਕਿਰਪਾ ਹੋਈ, ਅੱਜ ਰਣਜੀਤ ਸਿੰਘ ਕੋਲ ਸਾਰੀ ਚੀਜ਼ਾਂ ਹੈਗੀਆਂ, ਅੱਜ ਹਰ ਇੱਕ ਲਾਈਫ ਦੀ ਲਗਜ਼ਰੀ ਤੁਹਾਡੇ ਕੋਲ ਹੈਗੀ ਆ। ਸਵਾਲ ਇੱਕ ਦਿਮਾਗ 'ਚ ਆ ਰਿਹਾ ਕਿ ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਂਦੇ ਆ ਤਾਂ ਬੰਦਾ ਆਪਣੇ ਪਿਆਰ ਕਿਉਂ ਛੱਡ ਜਾਂਦਾ ਹੈ ਔਰ ਆਪਣੇ ਸਗਿਆਂ ਨੂੰ ਕਿਉਂ ਭੁੱਲ ਜਾਂਦਾ, ਆਪਣੇ ਦੋਸਤਾਂ ਮਿੱਤਰਾਂ ਨੂੰ ਕਿਉਂ ਭੁੱਲ ਜਾਂਦਾ?
ਮਨੀਸ਼ ਜੀ, ਤੁਸੀਂ ਗੱਲ ਕਰਦੇ ਹੋ ਜਿਹਨਾਂ ਬੰਦਿਆਂ ਦੇ ਕੋਲ ਪੈਸਾ ਆ ਜਾਂਦਾ, ਆਪਣੇ ਸਮਾਜਿਕ ਰਿਸ਼ਤਿਆਂ ਨੂੰ ਭੁੱਲ ਜਾਂਦੇ ਆ, ਆਪਣੇ ਪੁਰਾਣੇ ਮਿੱਤਰਾਂ ਨੂੰ ਭੁੱਲ ਜਾਂਦੇ ਆ, ਤੁਸੀਂ ਉਹਨਾਂ ਬੰਦਿਆਂ ਨੂੰ ਗੱਲ ਕਰਦੇ ਹੋ, ਮੈਂ ਤਾਂ ਉਹਨਾਂ ਨੂੰ ਬੰਦਾ ਹੀ ਨਹੀਂ ਸਮਝਦਾ।
ਹੂੰ
ਤੁਸੀਂ ਕਿਹੜੇ ਬੰਦਿਆਂ ਦੀ ਗੱਲ ਕਰਦੇ ਹੋ? ਉਹ ਬੰਦੇ ਨਹੀਂ ਸਰ, ਉਹ ਲੀਰਾਂ ਹੁੰਦੇ ਨੇ। ਉਹਨਾਂ ਲੀਰਾਂ ਦੀ ਆਪਾਂ ਇੱਥੇ ਗੱਲ ਜੇ ਕਰੀਏ ਨਾ, ਤੇ ਇਹ ਪੈਸਾ ਜਿਹੜਾ ਆ ਉਹਨਾਂ ਦਾ ਕਿੰਨਾ ਕੁ ਚਿਰ ਸਾਥ ਦੇ ਸਕਦਾ ਆ।
ਹੂੰ
ਅਗਰ ਉਹਨਾਂ ਦਾ ਗੱਲ ਕਰੀਏ, ਇਹਨਾਂ ਬੰਦਿਆਂ ਦਾ ਜਿਹੜਾ ਅੰਤਲਾ ਸਮਾਂ ਇਹ ਬਹੁਤ ਮਾੜਾ ਹੁੰਦਾ ਆ। ਸੋ ਆਪਾਂ ਇਹਨਾਂ ਦੀ ਗੱਲ ਜਿੱਦਾਂ ਕਰਦੇ ਆ, ਇਹਨਾਂ ਨੂੰ ਆਪਾਂ ਬੰਦਿਆਂ 'ਚ ਨਹੀਂ ਗਿਣ ਸਕਦੇ।
ਹੂੰ
ਪੈਸਾ ਜਿਹੜਾ ਆ ਸਭ ਕੁਝ ਨਹੀਂ ਹੁੰਦਾ। ਪੈਸਾ ਤੁਹਾਡੀ ਲੋੜ ਜਿਹੜੀ ਗਰੀਬ ਦੀ ਵੀ ਪੂਰੀ ਹੋ ਜਾਂਦੀ ਆ, ਅਮੀਰ ਦੀ ਪੂਰੀ ਹੋ ਜਾਂਦੀ ਆ।
ਹੂੰ।
ਇੱਛਾਵਾਂ ਤਾਂ ਕਿਸੇ ਦੀਆਂ ਪੂਰੀਆਂ ਨਹੀਂ ਹੁੰਦੀਆਂ, ਰਾਜਿਆਂ ਦੀਆਂ ਨਹੀਂ ਪੂਰੀਆਂ ਹੁੰਦੀਆਂ।
ਇੱਛਾਵਾਂ ਤਾਂ ਕਹਿੰਦੇ ਰਾਜਿਆਂ ਦੀਆਂ ਪੂਰੀਆਂ ਵੀ ਨਹੀਂ ਹੁੰਦੀਆਂ, ਤੇ ਗਰੀਬ ਜਿਹੜਾ ਹੈ ਉਹ ਰੋਟੀ ਖਾ ਕੇ ਸੌਂਦਾ ਹੈ।
ਰੋਟੀ ਖਾ ਕੇ ਸੌਂਦਾ ਹੈ।
ਤੇ ਰਣਜੀਤ ਸਿੰਘ ਆਪਣੇ ਦੋਸਤਾਂ ਲਈ ਕੀ ਕਰ ਸਕਦਾ?
Ranjit Singh ਦੀ ਨਾ ਜ਼ਬਾਨ ਅੱਜ ਵੀ ਉਹੀ ਚੱਲਦੀ ਹੈ ਜਿਹੜੀ 10 ਸਾਲ ਪਹਿਲਾਂ ਸੀ, ਜਦੋਂ ਕੁਛ ਨਹੀਂ ਸੀਗਾ। ਅੱਜ ਪਰਮਾਤਮਾ ਨੇ ਮੈਨੂੰ ਸਭ ਕੁਝ ਦਿੱਤਾ ਆ।
ਹੂੰ
ਰਣਜੀਤ ਸਿੰਘ ਉਹ ਆ ਜਿਹੜਾ ਹਰ ਇੱਕ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ ਆ।
ਰਣਜੀਤ ਸਿੰਘ ਉਹ ਨਹੀਂ ਕਿ ਜਿਹੜਾ ਕਹਿੰਦਾ ਕਿ ਮੇਰਾ ਯਾਰ ਦੋਸਤ ਅੱਜ ਉਹ ਜਿੰਨੇ ਵੀ ਮੇਰੇ ਯਾਰ ਦੋਸਤ ਆ ਨਾ, ਮੇਰੇ ਲਾਗੇ ਬੈਠ ਕੇ ਜਿਹਦੇ ਕੋਲ ਪੈਸਾ ਨਹੀਂ ਆ ਜਾਂ ਮੇਰੇ ਤੋਂ ਵੱਧ ਆ, ਉਹ ਜੇ ਮੇਰੇ ਕੋਲ ਬੈਠੇ ਹੋਣਗੇ ਨਾ, ਸਾਰੇ ਇਕੁਅਲ ਸਮਝਣਗੇ ਆਪਣੇ ਆਪ ਨੂੰ।
ਹੂੰ
ਕਿਸੇ ਨੂੰ ਇਹ ਮਹਿਸੂਸ ਨਹੀਂ ਹੋਊਗਾ ਕਿ ਮੇਰੇ ਕੋਲ ਪੈਸਾ ਘੱਟ ਆ ਤੇ ਇਹਦੇ ਕੋਲ ਜ਼ਿਆਦਾ ਆ।
ਹੂੰ
ਅੱਜ ਹਰ ਇੱਕ ਦੇ ਨਾਲ ਇੱਕ ਫੋਨ ਦਾ ਸਭ ਤੋਂ ਵੱਡੀ ਪਰਖ ਇਹੀ ਹੈ, ਜਦੋਂ ਕਿਸੇ ਦਾ ਫੋਨ ਹੁੰਦਾ ਨਾ, ਜਿਹਦਾ ਨੰਬਰ ਮੇਰੇ ਫੋਨ 'ਚ ਸੇਵ ਆ, ਪਹਿਲੀ ਰਿੰਗ 'ਤੇ ਉਹਦਾ ਫੋਨ ਚੱਕੀਦਾ।
ਹੂੰ ਹੂੰ
ਸਭ ਤੋਂ ਵੱਡੀ ਗੱਲ ਆ, ਉਹਨਾਂ ਦੇ ਨਾਲ ਲੋੜ ਆ ਤੇ ਉਹ ਪਤਾ ਕੀ ਕਹਿੰਦੇ ਆ, ਉਹ ਆਪ ਖੁਦ ਦੱਸਦੇ ਆ, ਉਹਨਾਂ ਦੇ ਪਰਿਵਾਰ ਦੱਸਦੇ ਆ ਕਿ ਜੇ ਸਾਡੇ ਕੋਲ ਜਦੋਂ ਵੀ ਕੋਈ ਮੁਸ਼ਕਲ ਟਾਈਮ ਆਉਂਦਾ ਆ ਜਾਂ ਸਾਨੂੰ ਪਹਿਲਾਂ ਕਿਸੇ ਦੀ ਵੀ ਲੋੜ ਮਹਿਸੂਸ ਹੁੰਦੀ ਨਾ, ਜਾਂ ਅਸੀਂ ਕਿਹਨੂੰ ਫੋਨ ਕਰੀਏ, ਸਭ ਤੋਂ ਪਹਿਲਾਂ ਤੇਰਾ ਨਾਮ ਆਉਂਦਾ ਕਿ ਸਭ ਤੋਂ ਪਹਿਲਾਂ ਰਣਜੀਤ ਸਿੰਘ ਨੂੰ ਫੋਨ ਕੀਤਾ ਜਾਵੇ ਕਿ ਉਹ ਹਰ ਟਾਈਮ ਸਾਡੇ ਲਈ ਅਵੇਲੇਬਲ ਆ।
ਹੂੰ।
ਲੋਕੀ ਮੇਰੇ ਲਈ ਅਵੇਲੇਬਲ ਹੋਣ ਨਾ ਹੋਣ, ਪਰ ਮੈਂ ਆਪਣਾ ਜਿਹੜਾ ਇੱਕ ਰੂਟੀਨ ਆ ਜਾਂ ਇੱਕ ਅਸੂਲ ਆ, ਉਹ ਮੈਂ ਛੱਡਣਾ ਨਹੀਂ ਚਾਹੁੰਦਾ।
ਸੋ ਕਹਿੰਦੇ ਪੈਸਾ ਬੰਦੇ ਨੂੰ ਅਮੀਰ ਨਹੀਂ ਬਣਾਉਂਦਾ, ਪੈਸਾ ਬੰਦੇ ਨੂੰ ਵੱਡਾ ਨਹੀਂ ਬਣਾਉਂਦਾ। ਵੱਡਾ ਕੀ ਬਣਾਉਂਦਾ ਹੈ? ਵੱਡਾ ਬੰਦਾ ਕੌਣ ਹੁੰਦਾ? ਜਿਹਦੇ ਕੋਲ ਜ਼ਿਆਦਾ ਪੈਸਾ ਉਹ ਵੱਡਾ ਬੰਦਾ ਨਹੀਂ ਹੈ। ਵੱਡਾ ਬੰਦਾ ਉਹ ਆ ਜਿਹੜਾ ਆਪਣੇ ਨਾਲ ਬੈਠਿਆਂ ਨੂੰ ਛੋਟਾ ਮਹਿਸੂਸ ਨਾ ਹੋਣ ਦੇਵੇ।
ਨਾ ਹੋਣ ਦੇਵੇ।
ਸੋ ਮੈਨੂੰ ਤੁਹਾਡੀ ਗੱਲਾਂ ਤੋਂ ਇਹੀ ਲੱਗਦਾ ਕਿ ਰਣਜੀਤ ਸਿੰਘ ਜਿਹਦੇ ਨਾਲ ਖੜ ਗਿਆ, ਉਹਦੇ ਨਾਲ ਖੜ ਗਿਆ ਜੀ।
ਉਹਦੇ ਨਾਲ ਖੜ ਗਿਆ ਜੀ।
ਸੋ ਇਹ ਤਾਂ ਸੀ ਯਾਰੀ ਦੋਸਤੀ। ਰਣਜੀਤ ਸਿੰਘ ਸਕੂਲ ਗਿਆ, ਰਣਜੀਤ ਸਿੰਘ ਕਾਲਜ ਪੜ੍ਹਿਆ ਤੇ ਅੱਜ ਰਣਜੀਤ ਸਿੰਘ ਆਪਣੇ ਆਲੀਸ਼ਾਨ ਦਫ਼ਤਰ ਦੇ ਵਿੱਚ, ਆਲੀਸ਼ਾਨ ਘਰ ਦੇ ਵਿੱਚ ਰਹਿੰਦਾ ਹੈ। ਰਣਜੀਤ ਸਿੰਘ ਦਾ ਪਹਿਲਾ ਪਿਆਰ ਕੌਣ ਆ?
ਮਨੀਸ਼ ਜੀ, ਇਹ ਇੰਟਰਵਿਊ ਤੇ ਟਰੈਕ ਹੋਰ ਪਾਸੇ ਚੱਲ ਗਿਆ ਆ ਤੇ ਤੁਸੀਂ ਮੈਨੂੰ ਲੱਗਦਾ ਘਰੋਂ ਗੁੱਟ ਪਵਾਉਣੀ ਆ, ਤੇ ਇਸੇ ਕਰਕੇ ਮੈਂ podcast ਤੇ ਨਹੀਂ ਆਉਂਦਾ। ਤੁਸੀਂ ਹੋਰ ਜਿਹੜੀ ਗੱਲ ਪੁੱਛਣ ਵਾਲੀ ਪੁੱਛ ਸਕਦੇ ਆ।
ਤਾਂ ਪਹਿਲਾ ਪਿਆਰ ਦਾ ਮਤਲਬ ਪਹਿਲਾ ਪਿਆਰ ਮਾਂ ਪਿਓ ਵੀ ਹੋ ਸਕਦੇ ਆ, ਪਹਿਲਾ ਪਿਆਰ ਆਪਣਾ ਪਰਿਵਾਰ ਵੀ ਹੋ ਸਕਦਾ। ਮੈਂ ਉਸ ਲਹਿਜ਼ੇ ਨਾਲ ਪੁੱਛ ਰਿਹਾ।
ਸੋ ਜੇ ਆਪਾਂ ਇਹ ਗੱਲ ਕਰੀਏ ਤੇ ਓਬਵੀਅਸਲੀ ਸਭ ਤੋਂ ਪਹਿਲਾ ਪਿਆਰ ਮੇਰੇ ਮਾਂ ਪਿਓ, ਮੇਰੇ ਪੇਰੈਂਟਸ ਨੇ, ਰਾਈਟ। ਉਸ ਤੋਂ ਬਾਅਦ ਜਿਹੜਾ ਮੈਨੂੰ ਪਿਆਰ ਹੋਇਆ ਮੇਰੀ ਗੇਮ ਦੇ ਨਾਲ ਹੋਇਆ ਕਿ ਜਿਹੜੀ ਮੈਂ ਫੁੱਟਬਾਲ ਗੇਮ ਖੇਡਦਾ ਆ, ਅੱਜ ਵੀ ਮੈਨੂੰ ਓਨਾ ਹੀ ਪਿਆਰ ਆ ਜਿੰਨਾ ਪਹਿਲਾਂ ਸੀ।
ਹੂੰ ਹੂੰ
ਉਸ ਤੋਂ ਬਾਅਦ 'ਚੋਂ ਜਦੋਂ ਮੇਰੀ ਮੈਰਿਜ ਹੋਈ ਤੇ ਮੇਰੀ ਧਰਮ ਪਤਨੀ, ਮੇਰੀ ਵਾਈਫ, ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਉਹ ਤੋਂ ਇਲਾਵਾ ਕਿ ਮੇਰੀ ਉਹ ਫੈਮਿਲੀ ਹੈ ਜਿਹੜੀ ਜਿਹਨੂੰ ਮੈਂ ਸਭ ਤੋਂ ਜ਼ਿਆਦਾ ਪਿਆਰ ਕਰਦਾ।
ਤੇ ਵਾਈਫ ਅੱਜ ਵੀ ਤੀਜੇ ਨੰਬਰ ਤੇ ਆ ਜਾਂ ਅੱਜ ਹੁਣ ਦੂਜੇ ਤੇ ਆ ਗਈ, ਗੇਮ ਤੀਜੇ ਨੰਬਰ ਤੇ ਹੋ ਗਈ?
ਵਾਈਫ ਤੇ ਪੇਰੈਂਟਸ ਨੇ ਹੁਣ ਜਿਹੜੇ ਹੈਗੇ ਉਹ ਮੇਰੀ ਫੈਮਿਲੀ ਦੇ ਵਿੱਚ ਆ ਗਏ, ਉਹ ਪਹਿਲੇ ਦੂਜੇ ਤੇ ਹੀ ਆ, ਰਾਈਟ।
ਹੂੰ।
ਹੁਣ ਗੇਮ ਜਿਹੜੀ ਆ ਫੁੱਟਬਾਲ ਆ, ਉਹ ਤੀਜੇ ਨੰਬਰ ਤੇ ਆ ਗਈ ਆ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਗੇਮਾਂ ਖੇਡਣੀਆਂ ਚਾਹੀਦੀਆਂ?
ਮੈਂ ਇਹ ਕਹੂੰਗਾ ਕਿ ਸਪੋਰਟਸ ਹਰੇਕ ਬੰਦੇ ਨੂੰ ਆਊਟਡੋਰ ਐਕਟੀਵਿਟੀ ਖੇਡਣੀ ਚਾਹੀਦੀ ਆ, ਗੇਮਾਂ ਗਰਾਊਂਡ 'ਚ ਖੇਡਣੀਆਂ ਚਾਹੀਦੀਆਂ, ਇੱਕ ਦੂਜੇ ਨਾਲ ਨਹੀਂ ਖੇਡਣੀਆਂ ਚਾਹੀਦੀਆਂ।
ਹੂੰ
ਇੱਕ ਦੂਜੇ ਨਾਲ ਗੇਮਾਂ ਖੇਡਣੀਆਂ ਬੰਦ ਕਰੋ, ਰੀਲਾਂ ਦੇ ਉੱਤੇ ਜ਼ਿਆਦਾ ਜ਼ੋਰ ਨਾ ਦਿਓ।
ਹੂੰ ਹੂੰ
ਜੇ ਤੁਸੀਂ ਕੁਝ ਕਰਨਾ ਚਾਹੁੰਦੇ ਆ, ਆਊਟਡੋਰ ਐਕਟੀਵਿਟੀ ਹਫ਼ਤੇ 'ਚ 2 ਵਾਰੀ 3 ਵਾਰੀ ਜ਼ਰੂਰ ਕਰੋ।
ਹੂੰ
ਜਿਹੜਾ ਇੱਕ ਸਪੋਰਟਸਮੈਨ ਹੈ ਨਾ, ਉਹ ਜ਼ਿੰਦਗੀ ਦੇ ਵਿੱਚ ਉਹਦਾ ਮੈਂਟੈਲਿਟੀ ਲੈਵਲ ਇੱਕ ਨਾਰਮਲ ਬੰਦੇ ਨਾਲੋਂ ਬਹੁਤ ਜ਼ਿਆਦਾ ਹੁੰਦਾ ਆ, ਸਟਰੋਂਗ ਹੁੰਦਾ ਆ।
ਹੂੰ। ਸਟਰੋਂਗ ਹੁੰਦਾ ਹੈ। ਹੂੰ
ਅਗਰ ਉਹਦੇ ਕੋਲ ਕੋਈ ਮੁਸ਼ਕਲ ਕੋਈ ਘੜੀ ਆਉਂਦੀ ਆ ਨਾ, ਇੱਕ ਸਪੋਰਟਸਮੈਨ ਉਹਨੂੰ ਬਹੁਤ ਹੀ ਲਿਹਾਜ਼ੇ ਦੇ ਨਾਲ ਹੈਂਡਲ ਕਰ ਸਕਦਾ ਆ, ਜਦ ਕਿ ਇੱਕ ਨਾਰਮਲ ਬੰਦਾ ਜਿਹੜਾ ਉਹ ਇੰਪੇਸ਼ੀਅੰਸ ਹੋ ਸਕਦਾ ਆ, ਉਹ ਕੋਈ ਗਲਤ ਫੈਸਲਾ ਵੀ ਲੈ ਸਕਦਾ ਆ।
ਹੂੰ ਹੂੰ
ਕਿਉਂ? ਕਿਉਂਕਿ ਜਦੋਂ ਆਪਾਂ ਕੋਈ ਵੀ ਸਪੋਰਟਸ, ਆਪਾਂ ਕੋਈ ਵੀ ਗੇਮ ਦੇਖਦੇ ਹਾਂ, ਮੈਚ ਦੇਖਦੇ ਹਾਂ, ਸਾਨੂੰ ਲੱਗਦਾ ਕਿ ਪਿੱਛੇ ਕੋਈ ਗੋਲ ਹੋਣ ਲੱਗਾ ਤੇ 3 ਮਿੰਟ ਰਹਿ ਗਏ, ਸ਼ਾਇਦ ਬਰਾਬਰ ਹੋ ਜੇ ਜਾਂ ਆਪਾਂ ਜਿੱਤ ਜਾਈਏ, ਸਾਨੂੰ ਇੱਕ ਉਤੇਜਨਾ ਹੁੰਦੀ ਆ ਮੈਚ ਦੇਖਦੇ ਦੇਖਦੇ, ਸਾਨੂੰ ਇੱਕ ਹੁੰਦਾ ਡਰ ਰਹਿ ਜਾਂਦਾ ਮਨ ਦੇ ਵਿੱਚ, ਜਾਂ ਕੋਈ ਟਾਰਗੇਟ ਮਿਲਿਆ ਹੋਵੇ, 5 ਬੋਲਾਂ 'ਚ 5 ਸਕੋਰ ਚਾਹੀਦੇ ਆ ਇੰਡੀਆ ਨੂੰ ਜਿੱਤਣ ਤੋਂ, ਮੈਚ ਹੋਵੇ ਇੰਡੀਆ ਪਾਕਿਸਤਾਨ ਦਾ, ਸਾਡਾ ਜ਼ੋਰ ਵੱਖਰਾ ਲੱਗਾ ਹੁੰਦਾ।
ਹੂੰ ਪਰ ਉਹ ਜਿਹੜਾ ਕ੍ਰਿਕਟ ਖਿਡਾਰੀ ਖੇਡਦਾ ਪਿਆ ਹੈ, ਉਹਨੂੰ 150 ਕਰੋੜ ਬੰਦਾ ਵੇਖ ਰਿਹਾ ਤੇ
ਤੁਸੀਂ ਦੇਖੋ, ਉਹਨੂੰ ਇੰਨੇ ਲੋਕੀ ਦੇਖਦੇ ਆ, ਉਹ ਗਰਾਊਂਡ ਦੇ ਵਿੱਚ ਆ, ਉਹ ਪ੍ਰੈਕਟੀਕਲੀ ਗਰਾਊਂਡ ਦੇ ਵਿੱਚ ਆ, ਪਿੱਚ ਦੇ ਉੱਤੇ ਆ, ਤੇ ਉਹਦੇ ਉੱਤੇ ਕਿੰਨਾ ਪ੍ਰੈਸ਼ਰ ਹੋਊਗਾ।
ਉਹਦਾ ਮੈਂਟਲ ਲੈਵਲ ਦੇਖੋ।
ਸੋ ਉਹ ਪ੍ਰੈਸ਼ਰ ਝੇਲਦੇ ਝੇਲਦੇ ਉਹ ਲਾਈਫ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਆ, ਉਹਨੂੰ ਓਨਾ ਹੀ ਈਜ਼ੀ ਹੈਂਡਲ ਕਰ ਸਕਦੇ ਆ। ਸੋ ਗਰਾਊਂਡ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ ਆ। ਮੈਂ ਇਹੀ ਯੰਗਸਟਰ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਐਕਟੀਵਿਟੀ, ਆਊਟਡੋਰ ਐਕਟੀਵਿਟੀ ਜ਼ਰੂਰ ਕਰਨੀ ਚਾਹੀਦੀ ਹੈ।
ਅੱਛਾ, ਲਾਈਫ 'ਚ ਗਿਫਟ ਬਹੁਤ ਮਿਲਣਗੇ। ਰਣਜੀਤ ਸਿੰਘ ਨੂੰ ਸਭ ਤੋਂ ਪ੍ਰੀਸ਼ੀਅਸ ਗਿਫਟ ਕਿਹੜਾ ਲੱਗਦਾ ਜਿਹਦਾ ਕੋਈ ਮੁੱਲ ਨਹੀਂ?
ਇੱਥੇ ਕਹਿ ਸਕਦੇ ਹਾਂ ਆਪਾਂ ਕਿ ਗਿਫਟ ਨਾ ਸਾਰੀ ਜ਼ਿੰਦਗੀ ਹਰ ਕਿਸੇ ਨੂੰ, ਤੁਹਾਨੂੰ ਵੀ ਬਹੁਤ ਮਿਲਦੇ ਹੋਣਗੇ। ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਕੱਪੜਿਆਂ ਦੇ ਕਹਿ ਸਕਦੇ ਹਾਂ ਕੋਈ ਟਾਈਪ ਹੋ ਸਕਦੀ, ਕੋਈ ਕਾਰ, ਕੋਈ ਬਾਈਕ, ਤੁਹਾਨੂੰ ਵੀ ਮਿਲਦੇ ਹੋਣਗੇ, ਸਾਨੂੰ ਵੀ ਮਿਲਦੇ ਹੋਣਗੇ। ਬਟ ਜੇ ਜ਼ਿੰਦਗੀ ਦੀ ਇੱਕ ਨਾ ਇੱਥੇ ਮੈਂ ਗੱਲ ਦੱਸਣੀ ਤੁਹਾਨੂੰ ਚਾਹੂੰਗਾ। ਇੱਕ ਨਾ ਮੇਰੇ ਕਲਾਇੰਟ ਦਾ ਵੀਜ਼ਾ ਲੱਗਾ ਮੇਰੇ ਦੂਸਰੇ ਦਫ਼ਤਰ, ਜਿਹੜਾ ਮੇਰਾ ਪੁਰਾਣਾ ਦਫ਼ਤਰ ਸੀ, ਛੋਟੇ ਜਿਹੇ ਦਫ਼ਤਰ ਤੋਂ ਜਿੱਥੋਂ ਮੈਂ ਸਟਾਰਟ ਕੀਤਾ ਸੀਗਾ, ਤੇ ਉਹ ਆਪਣੇ ਬਜ਼ੁਰਗ ਨੇ ਨਾ ਆਪਣੇ ਪੋਤੇ ਦਾ ਵੀਜ਼ਾ ਮੇਰੇ ਤੋਂ ਅਪਲਾਈ ਕੀਤਾ ਸੀ, ਉਹਨਾਂ ਦਾ ਨਾ ਵੀਜ਼ਾ ਆ ਗਿਆ ਸੀ। ਉਹ ਬਜ਼ੁਰਗ ਨਾ ਪਹਿਲੇ ਦਿਨ ਵੀ ਨਾਲ ਆਇਆ ਸੀ ਤੇ ਜਿੱਦਣ ਉਹਦਾ ਵੀਜ਼ਾ ਆ ਗਿਆ ਉਹ ਵੀ ਨਾਲ ਆਇਆ ਸੀ ਉਹਦਾ। ਤੇ ਜਦੋਂ ਉਹਨਾਂ ਨੇ ਮਠਿਆਈ ਮੇਰੇ ਕੋਲ ਲਿਆਂਦੀ, ਇੱਕ ਡੱਬਾ ਮਠਿਆਈ ਦੇ ਰੂਪ 'ਚ ਲੈ ਕੇ ਆਏ ਤੇ ਮੇਰੇ ਕੋਲ ਤੇ ਮਿੱਠਾ ਮੂੰਹ ਕਰਾਇਆ, ਤੇ ਉਹ ਦਾਦੇ ਨੇ ਨਾ ਪੋਤੇ ਦੇ ਵੀਜ਼ੇ ਦੀ ਖੁਸ਼ੀ 'ਚ ਮੈਨੂੰ ਦੋਨੇ ਹੱਥ ਇੱਦਾਂ ਕਰਕੇ ਨਾ ਨਾਭੀ ਰੰਗ ਦੀ ਪੱਗ ਮੈਨੂੰ ਤੋਹਫੇ ਦੇ ਰੂਪ ਵਿੱਚ ਦਿੱਤੀ। ਉਹ ਇੱਕ ਇਮੋਸ਼ਨਲ ਟਾਈਮ ਸੀ ਮੇਰੇ ਲਈ। ਉਹ ਜਿਹੜੀ ਉਹਨਾਂ ਨੇ ਪੱਗ ਮੈਨੂੰ ਗਿਫਟ ਹੀ ਦਿੱਤੀ ਨਾ, ਉਹ ਮੈਨੂੰ ਇੱਕ ਮੇਰੇ ਸਿਰ ਦਾ ਤਾਜ, ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਦਾਤ, ਜਦੋਂ ਉਹਨਾਂ ਨੇ ਮੈਨੂੰ ਤੋਹਫੇ ਦੇ ਰੂਪ ਵਿੱਚ ਇੱਦਾਂ ਦਿੱਤੀ ਨਾਭੀ ਰੰਗ ਦੀ ਪੱਗ, ਅੱਜ ਵੀ ਮੈਂ ਸਾਂਭ ਕੇ ਰੱਖੀ ਹੋਈ ਆ, ਤੇ ਉਹ ਗਿਫਟ ਅਮੁੱਲ ਆ, ਉਹ ਪੂਰੀ ਜ਼ਿੰਦਗੀ 'ਚ ਮੈਂ ਉਹ ਕਦੀ ਨਹੀਂ ਭੁੱਲ ਸਕਦਾ।
Immigration Industry 'ਚ ਕੰਮ ਕਰਦੇ ਹੋ, ਪ੍ਰੈਸ਼ਰ ਬਹੁਤ ਹੁੰਦਾ ਹੈ, ਪੋਜ਼ਿਟਿਵ ਰਹਿਣ ਲਈ ਕੀ ਕਰਦੇ ਹੋ?
ਮਨੀਸ਼ ਜੀ, ਇੱਥੇ ਮੈਂ ਤੁਹਾਨੂੰ ਤੇ ਆਪਣੇ ਸਾਰੇ ਹੀ ਵਿਊਅਰਸ ਨੂੰ ਦੱਸਣਾ ਚਾਹੁੰਦਾ ਕਿ ਮੈਂ ਨਾ ਦਰਬਾਰ ਸਾਹਿਬ 'ਤੇ ਮੇਰੀ ਆਸਥਾ ਆ। ਮੈਂ ਜਦੋਂ ਵੀ ਕਿਤੇ ਨੈਗੇਟਿਵ ਜਾਂ ਸਟਰੈਸ ਦੇ ਵਿੱਚ ਜ਼ਿਆਦਾ ਹੁੰਦਾ ਨਾ, ਮੈਨੂੰ ਬਹੁਤ ਜ਼ਿਆਦਾ ਚਿੰਤਾ ਹੁੰਦੀ ਆ ਤੇ ਮੈਂ ਦਰਬਾਰ ਸਾਹਿਬ ਦਾ ਆਸਰਾ ਲੈਂਦਾ। ਹੋਇਆ ਕੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਚੇਂਜ ਆਇਆ, ਜਾਂ ਕਹਿ ਸਕਦੇ ਹਾਂ ਜਦੋਂ ਰਣਜੀਤ ਸਿੰਘ ਕੱਖ ਦਾ ਨਹੀਂ ਸੀ, ਉਦੋਂ ਸ਼੍ਰੀ ਦਰਬਾਰ ਸਾਹਿਬ ਦਾ ਪੱਲਾ ਫੜਿਆ। ਤੇ ਮੇਰਾ ਇੱਕ ਦੋਸਤ ਨੇ ਨਾ ਮੈਨੂੰ ਇੰਸਪਾਇਰ ਕੀਤਾ ਸੀਗਾ ਕਿ ਮੈਂ ਸ਼ਨੀਵਾਰ ਜਾਂਦਾ ਰਾਤ ਨੂੰ ਤੇ ਤੂੰ ਵੀ ਮੇਰੇ ਨਾਲ ਚੱਲਿਆ ਕਰ। ਅੱਜ ਉਹ ਮੇਰਾ ਮਿੱਤਰ ਆਸਟ੍ਰੇਲੀਆ ਬੈਠਾ ਆ, ਤੇ ਉਹ ਤੋਂ ਬਾਅਦ ਵਿੱਚ ਉਹ ਤਾਂ ਹਟ ਗਿਆ, ਪਰ ਮੈਂ ਕੰਟੀਨਿਊ ਰੱਖਿਆ। ਮੈਂ ਉੱਥੇ ਜਾਂਦਾ ਰਿਹਾ। ਜਦੋਂ ਮੈਂ ਦਰਬਾਰ ਸਾਹਿਬ ਜਾਣਾ ਸ਼ੁਰੂ ਕੀਤਾ, ਉਸ ਤੋਂ ਬਾਅਦ 'ਚ ਮੈਨੂੰ ਇੰਸਟੈਂਟਲੀ ਇੰਨੇ ਜ਼ਿਆਦਾ ਰਿਜ਼ਲਟ ਮਿਲਣੇ ਸ਼ੁਰੂ ਹੋ ਗਏ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅੱਜ ਉਦੋਂ ਮੈਂ ਮਾਈਨਸ 'ਚ ਸੀ, ਜ਼ੀਰੋ ਨਹੀਂ ਸੀ, ਜ਼ੀਰੋ ਤੋਂ ਵੀ ਮਾਈਨਸ ਦੇ ਵਿੱਚ ਸੀ। ਅੱਜ ਮੇਰੇ ਕੋਲ ਜੋ ਵੀ ਹੈ ਉਹ ਸ਼੍ਰੀ ਦਰਬਾਰ ਸਾਹਿਬ ਦੀ ਕਿਰਪਾ ਹੈ, ਗੁਰੂ ਰਾਮਦਾਸ ਜੀ ਦੀ ਕਿਰਪਾ ਹੈ। ਗੁਰੂ ਰਾਮਦਾਸ ਜੀ ਨੇ ਮੈਨੂੰ ਇੱਥੇ ਤੱਕ ਲੈ ਕੇ ਆਏ ਆ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਤੁਸੀਂ ਵੀ ਅਗਰ ਇਹ ਕੋਈ ਵੀ ਕੰਮ ਕਰਨਾ ਚਾਹੁੰਦੇ ਹੋ, ਕੋਈ ਕਾਰਜ ਕਰਨਾ ਚਾਹੁੰਦੇ ਹੋ, ਗੁਰੂ ਰਾਮਦਾਸ ਜੀ ਦਾ ਓਟ ਆਸਰਾ ਲੈ ਕੇ ਕਰੋ। ਤੁਹਾਡੇ ਸਾਰੇ ਹੀ ਕਾਰਜ ਜਿਹੜੇ ਆ ਉਹ ਸਾਰੇ ਹੀ ਰਾਸ ਹੋਣਗੇ। ਗੁਰੂ ਰਾਮਦਾਸ ਜੀ ਦੀ ਕਿਰਪਾ ਹਰੇਕ ਦੇ ਉੱਤੇ ਉਵੇਂ ਹੀ ਬਣੀ ਰਹਿੰਦੀ ਹੈ।
ਜੀ, ਤੁਸੀਂ ਯੰਗ ਹੋ, ਛੋਟੀ ਉਮਰੇ ਬਹੁਤ ਮੁਕਾਮ ਹਾਸਲ ਕਰ ਲਏ, ਸਭ ਕੁਝ ਅਚੀਵ ਕੀਤਾ ਜੋ ਤੁਸੀਂ ਜ਼ਿੰਦਗੀ 'ਚ ਚਾਹਿਆ ਸੀ। ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਆਪਣੇ ਹਮ ਉਮਰ ਜਿਹੜੇ ਤੁਹਾਡੇ ਆ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਯੂਥ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਕੋਈ ਸ਼ੌਂਕ ਤੁਸੀਂ ਰੱਖਦੇ ਹੋ, ਤੁਹਾਡੀਆਂ ਕੁਝ ਖੁਆਇਸ਼ਾਂ ਆ, ਉਹ ਕਿਸੇ ਕਾਰਨ ਕਰਕੇ ਅਗਰ ਡਾਊਨ ਜਾਂਦੀ ਹੈ, ਮਰਦੀ ਆ, ਉਹਨਾਂ ਨੂੰ ਮਰਨ ਨਾ ਦਿਓ।
ਹੂੰ
ਜੇ ਤੁਹਾਡੇ ਸ਼ੌਂਕ ਮਰ ਜਾਂਦੇ ਨਾ, ਤੇ ਤੁਸੀਂ ਅੱਧੇ ਮਰ ਜਾਂਦੇ ਆ।
ਹੂੰ ਹੂੰ ਤਾਂ ਹੀ ਕਿਸੇ ਨੇ ਕਿਹਾ, ਕਹਿੰਦੇ ਜਬ ਤੱਕ ਆਪਕੀ ਮਸਤੀ ਜਿੰਦਾ ਹੈ ਤਬ ਤੱਕ ਆਪਕੀ ਹਸਤੀ ਜਿੰਦਾ ਹੈ।
ਤੁਸੀਂ ਖੁਆਇਸ਼ਾਂ ਨਹੀਂ ਮਾਰ ਸਕਦੇ। ਹਸਤੀ ਜਿੰਦਾ ਹੈ ਜੀ, ਬਿਲਕੁਲ
ਸ਼ੌਂਕ ਨਾ ਮਰਨ ਦਿਓ, ਸ਼ੌਂਕ ਜਿੰਦਾ ਰੱਖੋ ਤੇ ਤੁਸੀਂ ਜ਼ਿੰਦਾ ਰਹੋਗੇ।
ਜੀ।
ਜਿੱਦਣ ਤੁਹਾਡੇ ਸ਼ੌਂਕ ਮਰ ਗਏ, ਇੱਛਾਵਾਂ ਖਤਮ ਹੋ ਗਈਆਂ, ਉਦਣ ਕੋਈ ਚੀਜ਼ ਨੂੰ ਅਚੀਵ ਕਰਨ ਦੀ, ਟਾਰਗੇਟ ਅਚੀਵ ਕਰਨ ਦੀ ਜਿਹੜੀ ਹੈ, ਉਹ ਕਹਿੰਦੇ ਬੰਦੇ ਦੀ ਇੱਛਾ ਜਿਹੜੀ ਖਤਮ ਹੋ ਜਾਂਦੀ ਹੈ।
ਸ਼ੌਂਕ ਨਹੀਂ ਮਰਨ, ਖਤਮ ਹੋ ਜਾਂਦੀ ਹੈ।
ਜੀ, ਔਰ ਤੁਸੀਂ ਹੁਣੇ ਲੀਰਾਂ ਦੀ ਗੱਲ ਕੀਤੀ ਸੀ, ਕੋਈ ਦੋਸਤਾਂ ਦੀ, ਜਿਹੜੇ ਮਤਲਬੀ ਦੋਸਤ ਨੇ, ਉਹਨਾਂ ਨੂੰ ਕੀ ਸੁਨੇਹਾ ਦਓਗੇ?
ਲੀਰਾਂ ਨੂੰ ਇੱਕੋ ਸੁਨੇਹਾ ਜੀ, ਲੀਰਾਂ ਨੂੰ ਦੂਰੋਂ ਹੀ ਸਤਿ ਸ੍ਰੀ ਅਕਾਲ ਜੀ, ਲੀਰਾਂ ਲਾਗੇ ਨਾ ਆਉਣ।
ਜੀ, ਸੋ ਰਣਜੀਤ ਸਿੰਘ ਵੀਜ਼ਾ ਹੈਲਪਲਾਈਨ ਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਐਕਸਪੀਰੀਅੰਸ ਜਾਣਨ ਦੀ ਕੋਸ਼ਿਸ਼ ਕੀਤੀ ਔਰ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ podcast ਚੰਗਾ ਲੱਗਾ ਹੋਊਗਾ। ਫਿਰ ਮਿਲਾਂਗੇ ਕੁਝ ਨਵੇਂ podcast ਦੇ ਨਾਲ, ਕੁਝ ਨਿੱਜੀ ਗੱਲਾਂ ਲੈ ਕੇ ਹਾਜ਼ਰ ਹੋਵਾਂਗੇ ਕਿਸੇ ਨੈਕਸਟ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।